ਇਹ ਬਸੰਤ ਦਾ ਤਿਉਹਾਰ ਬੜੀ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ, ਜਿਸ ਦੇ ਚਲਦਿਆਂ ਲੋਕ ਚਾਈਨਾ ਡੋਰ ਦੀ ਵੀ ਇੱਥੇ ਵਰਤੋਂ ਕਰਦੇ ਆ। ਜਿਸ ਦੇ ਸੰਬੰਧ ਦੇ ਵਿੱਚ ਅੱਜ ਐਸਐਚਓ ਸਿਟੀ ਤੇ ਇੰਚਾਰਜ ਚੌਕੀ ਬਾਰਡਰ ਰੋਡ ਨੇ ਸਵੇਰੇ ਰੇਡ ਕੀਤੀ ਅਤੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਦੇ ਕੋਲੋਂ ਚਾਈਨਾ ਡੋਰ ਬਰਾਮਦ ਹੋਈ ਹੈ। ਇੱਕ ਕੋਲੋਂ 28 ਗੱਟੂ ਬਰਾਮਦ ਹੋਏ, ਇੱਕ ਕੋਲੇ 10 ਗੱਟੂ ਬਰਾਮਦ ਹੋਏ ਹੈ। ਤੇ ਤੁਹਾਡੇ ਇੱਕ ਸੰਦੇਸ਼ ਵੀ ਦੇਣਾ ਚਾਹੁੰਦਾ ਮਾਧਿਅਮ ਰਾਹੀਂ ਕਿ ਜਿਹੜੇ ਲੋਕ ਇਹਨੂੰ ਹੁਣ ਹੋਰ ਵੀ ਵੇਚ ਰਹੇ ਆ, ਉਹਨਾਂ ਨੂੰ ਇਹ ਚੇਤਾਵਨੀ ਹੈ ਕਿ ਇਹ ਕੰਮ ਛੱਡ ਦੇਣ, ਅਸੀਂ ਇਹ ਵਿਕਣ ਨਹੀਂ ਦੇਣੀ ਕਿਸੇ ਕੀਮਤ ਤੇ। ਔਰ ਇੱਕ ਹੋਰ ਸੰਦੇਸ਼ ਹੈ ਵੀ ਜਿਹੜੇ ਲੋਕ ਇਹਦੀ ਵਰਤੋਂ ਕਰਦੇ ਆ, ਅਸੀਂ ਟੀਮਾਂ ਬਣਾ ਕੇ ਚੈੱਕ ਕਰਾਂਗੇ, ਜੇ ਕੋਈ ਗੱਲ ਇਹੋ ਜਿਹੀ ਸਾਹਮਣੇ ਆਈ ਤਾਂ ਉਹਨਾਂ ਤੇ ਵੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਸਰ, ਜੇ ਛੱਤਾਂ ਤੇ ਜਿਵੇਂ ਤੁਸੀਂ ਦੱਸਿਆ ਕਿ ਛੈਣੀ ਨੇ ਰੱਖੀ ਜਾਊ ਟੀਮਾਂ, ਤੁਹਾਡੀ ਚੈਕਿੰਗ ਵੀ ਕਰਨਗੇ ਸਰ?
ਬਿਲਕੁਲ ਜੀ, ਅਲੱਗ-ਅਲੱਗ ਸਾਧਨਾਂ ਰਾਹੀਂ ਉਹਨਾਂ ਦੀ ਚੈਕਿੰਗ ਕੀਤੀ ਜਾਊਗੀ। ਅਲੱਗ-ਅਲੱਗ ਸਾਧਨਾਂ ਰਾਹੀਂ ਡਰੋਨ ਹੋ ਗਏ, ਟੀਮਾਂ ਬਣਾ ਕੇ ਜਿੱਥੇ ਪਤੰਗ ਉੱਡ ਰਹੇ ਨੇ, ਜਿਹੜੀਆਂ ਗਰਾਊਂਡਾਂ 'ਚ ਉਡਾਉਂਦੇ ਨੇ ਲੋਕ, ਉੱਥੇ ਜਾ ਕੇ ਚੈਕਿੰਗ ਕੀਤੀ ਜਾਊਗੀ।